ਇਦਾਂ ਦੀ ਕੋਈ ਗੱਲ ਨਾ ਹੁੰਦੀ ਤਾਂ ਉਹਨਾਂ ਨੇ ਸਵੇਰੇ ਨਹੀਂ ਤਾਂ ਦੁਪਹਿਰੇ, ਦੁਪਹਿਰੇ ਨਹੀਂ ਤਾਂ ਹੁਣ ਤੱਕ ਭਾਵੇਂ 1 ਮਿੰਟ ਦੀ ਵੀਡੀਓ ਬਣਾ ਕੇ ਪਾਉਂਦੇ, ਆਪਦੇ ਪੇਜ ਤੇ ਹੀ ਪਾ ਦਿੰਦੇ ਤੇ ਲੋਕਾਂ ਨੂੰ ਇਸ ਗੱਲ ਦੀ ਜਾਣਕਾਰੀ ਮਿਲ ਜਾਣੀ ਸੀ। ਮਤਲਬ ਇਹ ਆ ਵੀ ਉਹ ਬੋਲੇ ਨਹੀਂ ਤੇ ਬੀਜੇਪੀ ਦੇ ਨੇਤਾ ਹੋਰ ਇਹ ਗੱਲ ਕਹੀ ਜਾਂਦੇ ਆ, ਨਹੀਂ ਨਹੀਂ ਅਸਤੀਫਾ ਨਹੀਂ ਦਿੱਤਾ, ਇਹ ਤਾਂ ਅਫਵਾਹਾਂ ਹਨ, ਇਹ ਤਾਂ ਅਫਵਾਹਾਂ ਹਨ, ਇਹ ਤਾਂ ਅਫਵਾਹਾਂ ਹਨ। ਇਹ ਅੰਦਰ ਖਾਤੇ ਕੋਈ ਨਾ ਕੋਈ ਗੱਲ ਰਿੱਝ ਰਹੀ ਆ, ਜਿਹਦੇ ਕਰਕੇ ਇਹ ਖਬਰਾਂ ਜਿਹੜੀਆਂ ਉਹ ਖੰਡਨ ਕਰਨ ਵਾਸਤੇ ਸੁਨੀਲ ਜਾਖੜ ਹੋਰੀ ਆਪ ਨਹੀਂ ਆਏ। ਸਵੇਰ ਦੇ ਵੇਲੇ ਤੋਂ ਇਸ ਗੱਲ ਦੀ ਖਬਰ ਆ ਰਹੀ ਹੈ ਕਿ ਸੁਨੀਲ ਜਾਖੜ ਨੇ ਬੀਜੇਪੀ ਦੀ ਪ੍ਰਧਾਨਗੀ ਤੋਂ, ਪੰਜਾਬ ਦੀ ਪ੍ਰਧਾਨਗੀ ਤੋਂ ਅਸਤੀਫਾ ਦਿੱਤਾ। ਸੁਨੀਲ ਜਾਖੜ ਹੋਰੀ ਰਵਨੀਤ ਬਿੱਟੂ ਨੂੰ ਕੇਂਦਰੀ ਰਾਜ ਮੰਤਰੀ ਬਣਾਉਣ ਤੋਂ ਨਾਖੁਸ਼ ਹੈ। ਪੰਜਾਬ ਦੀ ਬੀਜੇਪੀ ਲੀਡਰਸ਼ਿਪ ਸੁਨੀਲ ਜਾਖੜ ਦੇ ਕਹਿਣੇ ਦੇ ਵਿੱਚ ਨਹੀਂ, ਜਾਂ ਕਹਿ ਦਈਏ ਉਹ ਪਾਰਟੀ ਦੀਆਂ ਨੀਤੀਆਂ ਤੋਂ ਨਾਖੁਸ਼ ਹੈਗੇ ਆ। ਸੋ ਇਹ ਗੱਲ ਬੜੀ ਸਾਫ਼ ਤੇ ਸਪਸ਼ਟ ਹੈ ਵੀ ਸੁਨੀਲ ਜਾਖੜ ਨੂੰ ਪ੍ਰਧਾਨ ਬਣਿਆ ਥੋੜਾ ਕੁ ਸਮਾਂ ਹੀ ਹੋਇਆ, ਬੀਜੇਪੀ ਦੇ ਵਿੱਚ ਆਇਆਂ ਨੂੰ ਵੀ ਥੋੜਾ ਕੁ ਸਮਾਂ ਹੋਇਆ, ਪਰ ਜਿਹੜੇ ਬੀਜੇਪੀ ਦੇ ਪੁਰਾਣੇ ਖੁੰਡ ਆ ਉਹ ਸੁਨੀਲ ਜਾਖੜ ਨੂੰ ਕੁਝ ਨਹੀਂ ਸਮਝਦੇ। ਵੈਸੇ ਵੀ ਅੱਜ ਦੀ ਤਰੀਕ ਦੇ ਵਿੱਚ ਜੇਕਰ ਕਿਤੇ ਬੀਜੇਪੀ ਦਾ ਕੋਈ ਇਕੱਠ ਹੋਵੇ ਤਾਂ ਉਸ ਸਟੇਜ ਦੇ ਉੱਤੇ ਲੱਗਦਾ ਹੈ ਵੀ ਸਾਰੀ ਕਾਂਗਰਸੀ ਚੜ੍ਹ ਗਈ ਹੈ, ਕਿਉਂਕਿ ਉਹਦੇ ਵਿੱਚ ਪ੍ਰਧਾਨ ਤੋਂ ਲੈ ਕੇ ਬਹੁਤੇ ਨੇਤਾ ਕਾਂਗਰਸੀ ਹੁੰਦੇ ਆ ਤੇ ਜਿਹੜੇ ਪੁਰਾਣੇ ਟਕਸਾਲੀ ਬੀਜੇਪੀ ਦੇ ਆਗੂ ਆ ਉਹ ਇਹ ਸੋਚਦੇ ਵੀ ਭਾਈ ਇਹਨਾਂ ਤੋਂ ਕਰਾਉਣਾ ਕੀ, ਇਹਨਾਂ ਦਾ ਵਜੂਦ ਕੀ ਹੈ। ਸੋ ਮੰਨਿਆ ਜਾ ਰਿਹਾ ਵੀ ਅੰਦਰ ਖਾਤੇ ਕਾਫੀ ਕੁਝ ਉਬਲ ਰਿਹਾ ਤੇ ਇਹ ਵੀ ਪਤਾ ਲੱਗਾ ਜੀ ਕਿ 30 ਤਰੀਕ ਨੂੰ, ਯਾਨੀ ਕਿ 30 ਸਤੰਬਰ ਨੂੰ 2 ਦਿਨਾਂ ਬਾਅਦ ਤੇ ਚੰਡੀਗੜ੍ਹ ਦੇ ਵਿੱਚ ਪਾਰਟੀ ਦੀ ਇੱਕ ਮਹੱਤਵਪੂਰਨ ਮੀਟਿੰਗ ਹੈ, ਉਹਦੇ ਵਿੱਚ ਪੰਜਾਬ ਦੀਆਂ ਪੰਚਾਇਤੀ ਚੋਣਾਂ ਬਾਰੇ ਵੀ ਚਰਚਾ ਹੋਣੀ ਤੇ ਸੁਨੀਲ ਜਾਖੜ ਦੇ ਬਾਰੇ ਵੀ।
ਚਲੋ ਜੇ ਪ੍ਰੈਸ ਕਾਨਫਰੰਸ ਨਹੀਂ ਸੱਦੀ, ਕਿਉਂਕਿ ਗੱਲ ਤਾਂ ਅਖੀਰ ਨੂੰ ਨਿਰਣਾ ਤਾਂ ਉਹਨਾਂ ਨੇ ਕਰਨਾ ਹੈ, ਬਾਕੀ ਲੀਡਰ ਖਾਮਖਾ ਬਿਆਨ ਦੇਈ ਜਾ ਰਹੇ ਨੇ, ਉਹਨਾਂ ਨੇ ਐਕਸ ਦੇ ਉੱਤੇ ਵੀ ਕੋਈ ਟਵੀਟ ਨਹੀਂ ਕੀਤਾ।
ਨਹੀਂ ਜੀ, ਉਹਨਾਂ ਨੇ ਕੁਝ ਵੀ ਨਹੀਂ ਕੀਤਾ ਜੀ। ਨਾ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਮੈਂ ਅਸਤੀਫਾ ਦਿੱਤਾ, ਨਾ ਉਹਨਾਂ ਨੇ ਗੱਲ ਕਹੀ ਹੈ ਕਿ ਮੈਂ ਅਸਤੀਫਾ ਨਹੀਂ ਦਿੱਤਾ, ਨਾ ਉਹਨਾਂ ਨੇ ਖੁਸ਼ੀ ਜ਼ਾਹਰ ਕੀਤੀ ਹੈ, ਨਾ ਉਹਨਾਂ ਨੇ ਨਾ ਖੁਸ਼ੀ ਜ਼ਾਹਰ ਕੀਤੀ ਹੈ। ਇਸ ਚੁੱਪ ਦੇ ਅਰਥ ਵੀ ਇਹ ਕੱਢੇ ਜਾ ਰਹੇ ਵੀ ਜਿਹੜੀਆਂ ਖਬਰਾਂ ਚੱਲ ਰਹੀਆਂ ਕਿਤੇ ਉਹਦੇ ਨਾਲ ਮੇਲ ਤਾਂ ਨਹੀਂ ਖਾਂਦੇ ਜੀ।
ਪਰ ਕੁਝ ਦੇਰ ਪਹਿਲਾਂ ਵੀ ਉਹਨਾਂ ਨੇ ਕਹਿ ਦਿੱਤਾ ਸੀ ਕਿ ਮੈਂ ਪ੍ਰਧਾਨਗੀ 'ਚ ਬਹੁਤਾ ਇੰਟਰਸਟਿਡ ਨਹੀਂ, ਜੇ ਕਿਸੇ ਹੋਰ ਨੂੰ ਦੇਣੀ ਹੈ ਦੇ ਦਿਓ।
ਨਹੀਂ ਥਿੰਦ ਸਾਹਿਬ, ਦੇਖੋ ਇਹ ਗੱਲ ਕਹੀ ਸੀ ਉਹਨਾਂ ਨੇ ਪਹਿਲਾਂ, ਪਰ ਗੱਲ ਹੈ ਵੀ ਉਸ ਤੋਂ ਬਾਅਦ ਉਹ ਪੰਜਾਬ ਦੇ ਵਿੱਚ ਲਗਾਤਾਰ ਵਿਚਰ ਰਹੇ ਆ। ਪਿਛਲੇ ਕਾਫੀ ਸਮੇਂ ਤੋਂ ਬੀਜੇਪੀ ਦੀ ਮੈਂਬਰਸ਼ਿਪ ਦੀ ਭਰਤੀ ਦੇ ਲਈ ਵੀ ਲੱਗੇ ਹੋਏ ਆ। ਪਰ ਗੱਲ ਕੁੱਲ ਮਿਲਾ ਕੇ ਵੀ ਜਾਂ ਤਾਂ ਉਹਨਾਂ ਨੂੰ ਇਸ ਗੱਲ ਦਾ ਅਹਿਸਾਸ ਹੋ ਗਿਆ ਵੀ ਪੰਜਾਬ ਦੇ ਵਿੱਚ ਬੀਜੇਪੀ ਦੇ ਇਉਂ ਪੈਰ ਲੱਗਣੇ ਔਖੇ ਆ, ਜਾਂ ਉਹ ਬੀਜੇਪੀ ਦੀਆਂ ਕੇਂਦਰੀ ਨੀਤੀਆਂ ਤੋਂ ਨਾਖੁਸ਼ ਹੈ, ਜਾਂ ਉਹ ਪੰਜਾਬ ਦੀ ਲੀਡਰਸ਼ਿਪ ਤੋਂ ਨਾਖੁਸ਼ ਹੈ। ਇਹ ਗੱਲ ਜਿਵੇਂ ਮੈਂ ਪਹਿਲਾਂ ਕਹੀ ਹੈ ਵੀ ਇਸ ਵੇਲੇ ਸੁਨੀਲ ਜਾਖੜ ਦੇ ਨਾਲ ਟਕਸਾਲੀ ਕਿੰਨੇ ਕੁ ਤੁਰਦੇ ਆ। ਆਪਾਂ ਜਲੰਧਰ ਵਾਲੀ ਚੋਣ ਦੇਖੀ ਹੈ, ਇਹਦੇ ਵਿੱਚ ਸੁਨੀਲ ਜਾਖੜ ਨਾਲ ਕਿੰਨੇ ਕੁ ਤੁਰੇ ਆ। ਜਿਹੜੀ ਇਹ ਲੋਕ ਸਭਾ ਦੀ ਚੋਣ ਸੀ ਉਹਦੇ ਵਿੱਚ ਕੀ ਕੁਝ ਹੋਇਆ, ਜਿਹੜੀ ਇੱਥੇ ਹੁਣ ਜ਼ਿਮਨੀ ਚੋਣਾਂ ਹੁੰਦੀਆਂ ਉਹਨਾਂ ਦੇ ਵਿੱਚ ਕੀ ਕੁਝ ਹੋਊਗਾ। ਸੋ ਬੀਜੇਪੀ ਦੇ ਮੂਹਰੇ ਚੁਣੌਤੀਆਂ ਹੀ ਚੁਣੌਤੀਆਂ ਤੇ ਹਾਲ ਦੀ ਘੜੀ ਸੁਨੀਲ ਜਾਖੜ ਨੂੰ ਪ੍ਰਧਾਨ ਮੰਨ ਕੇ ਬਹੁਤੇ ਟਕਸਾਲੀ ਬੀਜੇਪੀ ਦੇ ਆਗੂ ਰਾਜ਼ੀ ਨਹੀਂ ਹੈ ਜੀ।
ਅੱਛਾ, ਜਿਹੜੀ ਸਰਦਾਰ ਖਾਲੜਾ ਤੇ ਕੋਈ ਫਿਲਮ ਬਣੀ ਹੈ ਪੰਜਾਬ 95, 100 ਕੱਟ ਲਵਾ ਤੇ ਫਿਲਮ 'ਚ ਰਹਿਣਾ ਕੀ ਹੈ? ਅਸਲੀ ਮਾਜਰਾ ਕੀ ਹੈ ਉਸ 'ਚ?
ਦੇਖੋ ਜੀ, ਇਹ ਨਾ ਜਸਵੰਤ ਸਿੰਘ ਖਾਲੜਾ ਦੀ ਜ਼ਿੰਦਗੀ ਦੇ ਉੱਤੇ ਆਧਾਰਿਤ ਫਿਲਮ ਆ। ਇਸ ਫਿਲਮ ਨੂੰ 1995 ਦੇ ਵੇਲੇ ਦੇ ਵਿੱਚ ਬਿਆਨ ਕੀਤਾ ਗਿਆ, ਉਸ ਵੇਲੇ ਨੂੰ ਬਿਆਨ ਕੀਤਾ ਗਿਆ। ਦਲਜੀਤ ਨੇ ਇਸ ਫਿਲਮ ਦੇ ਵਿੱਚ ਖਾਲੜਾ ਹੋਰਾਂ ਦੀ ਭੂਮਿਕਾ ਨਿਭਾਈ ਹੈ। ਨਾਂ ਇਹਦਾ ਹੈਗਾ ਜੀ ਪੰਜਾਬ 95, ਯਾਨੀ ਕਿ ਪੰਜਾਬ 95। ਇਹ ਫਿਲਮ ਤਿਆਰ ਹੋ ਕੇ ਚਲੀ ਗਈ ਜੀ ਸੈਂਸਰ ਬੋਰਡ ਦੇ ਕੋਲ। ਸੈਂਸਰ ਬੋਰਡ ਨੇ ਗੱਲ ਕਹੀ ਸੀ ਕਿ ਇਹਦੇ ਉੱਤੇ 80 ਕੱਟ ਲਾਏ ਜਾਣ। ਉਸ ਤੋਂ ਬਾਅਦ ਬਣ ਗਈ ਜੀ ਰਿਵਾਈਜ਼ਿੰਗ ਕਮੇਟੀ। ਰਿਵਾਈਜ਼ਿੰਗ ਕਮੇਟੀ ਨੇ ਗੱਲ ਕਹਿਤੀ ਵੀ 80 ਨਹੀਂ, ਇਹਦੇ ਵਿੱਚ 100 ਤੇ 20 ਕੱਟ ਲਾਉਣ ਦੀ ਲੋੜ ਹੈ। ਇਸ ਫਿਲਮ ਦਾ ਨਾਮ ਬਦਲਿਆ ਜਾਵੇ, ਜਸਵੰਤ ਸਿੰਘ ਖਾਲੜਾ ਦਾ ਨਾਮ ਵੀ ਬਦਲਿਆ ਜਾਵੇ, ਇਹਦੇ ਵਿੱਚ ਗੁਰਬਾਣੀ ਦੀਆਂ ਤੁਕਾਂ ਵੀ ਹਟਾਈਆਂ ਜਾਣ, ਕਈ ਕੁਝ ਇਹਦੇ ਵਿੱਚ ਕਿਹਾ ਗਿਆ। ਹੁਣ ਜਦੋਂ ਮੁੱਦਾ ਇਹ ਬਣ ਗਿਆ, ਦੇਖੋ 120 ਕੱਟ ਕਿਸੇ ਫਿਲਮ ਦੇ ਵਿੱਚ ਲੱਗ ਜਾਣ ਤੇ ਉਹ ਫਿਲਮ ਕਾਹਦੀ ਰਹਿ ਗਈ? ਉਹ ਤਾਂ ਟੈਲੀਫਿਲਮ ਵੀ ਨਹੀਂ ਰਹਿ ਗਈ, ਉਹ ਤਾਂ ਵੈਸੇ ਟੀਵੀ ਤੇ ਆਉਣ ਵਾਲੀ ਫਿਲਮ ਹੀ ਨਹੀਂ ਫਿਰ ਰਹਿ ਗਈ। ਜਦੋਂ ਲੜੀ ਨਾਲ ਲੜੀ ਤੇ ਕੜੀ ਨਾਲ ਕੜੀ ਜੁੜਦੀ ਹੁੰਦੀ ਹੈ ਫਿਲਮ, ਤਾਂ ਫਿਰ ਕਿਸੇ ਤਲ ਪੱਤਣ ਲੱਗਦੀ ਹੈ ਨਾ, ਵੀ ਕਹਾਣੀ ਫਿਰ ਸਮਝ ਆਉਂਦੀ ਹੈ। ਮੈਂ ਬੜੇ ਫਿਲਮ ਸਾਜ਼ਾਂ ਨੂੰ ਐਸੇ ਨੂੰ ਜਾਣਦਾ ਜਿਨ੍ਹਾਂ ਦੇ ਜਾਂ ਕਹਿ ਦਈਏ ਵੀ 10 ਸੀਨ ਜਾਂ 20 ਸੀਨ ਸੈਂਸਰ ਬੋਰਡ ਦੇ ਕਹੇ ਮੁਤਾਬਕ ਕੱਟਣੇ ਪਏ, ਉਹਨਾਂ ਨੂੰ ਉਹ ਸੀਨ ਜੋੜਨੇ ਬੜੇ ਔਖੇ ਪਏ, ਦੁਬਾਰਾ ਰੀਕ੍ਰੀਏਟ ਕਰਨਾ ਪਿਆ, ਰੀਸ਼ੂਟ ਕਰਨਾ ਪੈਂਦਾ ਕਈ ਵਾਰ ਵੀ ਲੜੀ ਨਾਲ ਲੜੀ ਜੁੜੇ। ਇਹਦਾ ਮਤਲਬ 120 ਜਦੋਂ ਕੱਟ ਲਾਤੇ ਫਿਰ ਤਾਂ ਵਿੱਚ ਕੁਝ ਰਹਿ ਹੀ ਨਹੀਂ ਗਿਆ, ਫਿਰ ਤਾਂ ਕੁਝ ਕੁ ਮਿੰਟਾਂ ਦੀ ਫਿਲਮ ਰਹਿ ਗਈ। ਸੋ ਅੱਜ ਗਿਆਨੀ ਰਘਬੀਰ ਸਿੰਘ ਜਿਹੜੇ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਉਹਨਾਂ ਨੇ ਇਹ ਗੱਲ ਕਹੀ ਹੈ ਵੀ ਜੇ ਤਾਂ ਐਮਰਜੈਂਸੀ ਵਰਗੀਆਂ ਫਿਲਮਾਂ ਆਉਂਦੀਆਂ ਉਹਨਾਂ ਦੇ ਉੱਤੇ ਕੱਟ ਲਾਉਣ ਦਾ ਖਿਆਲ ਕੋਈ ਨਹੀਂ, ਤੇ ਜੇਕਰ ਸਿੱਖ ਭਾਈਚਾਰੇ ਨੂੰ ਦਿਖਾਉਣ ਵਾਲੀਆਂ ਫਿਲਮਾਂ ਹੁੰਦੀਆਂ ਉਹਨਾਂ ਦੇ ਉੱਤੇ ਸੈਂਸਰ ਇੰਨੇ ਕੱਟ ਲਾਉਣ ਦੀ ਗੱਲ ਕਰਦਾ ਜੀ।
ਅਮਿਤ ਸ਼ਾਹ ਕਹਿੰਦੇ ਪੂਰਾ ਜ਼ੋਰ ਲੱਗਿਆ ਹੋਇਆ ਉਹਨਾਂ ਦਾ ਹਰਿਆਣੇ 'ਚ।
ਹਾਂ ਬਿਲਕੁਲ ਜੀ, ਸਾਰਿਆਂ ਨੇ ਜ਼ੋਰ ਲੱਗਾ ਪਿਆ ਵੈਸੇ ਤਾਂ ਥਿੰਦ ਸਾਹਿਬ, ਪਰ ਗੱਲ ਹੈ ਜੀ ਕਿ ਅਮਿਤ ਸ਼ਾਹ ਹੋਰਾਂ ਦੇ ਵੱਲੋਂ ਇੱਕ ਦਿਨ ਦੇ ਵਿੱਚ ਤਿੰਨ ਤਿੰਨ ਰੈਲੀਆਂ ਕਰਨਾ ਉੱਥੇ, ਇਹਦਾ ਮਤਲਬ ਇਹ ਹੈ ਜੀ ਕਿ ਬੀਜੇਪੀ ਨੂੰ ਸ਼ਾਇਦ ਇਹ ਲੱਗਦਾ ਜੀ ਕਿ ਸਭ ਕੁਝ ਸੁਖਾਵਾਂ ਨਹੀਂ ਹੈ। ਵੈਸੇ ਹੁਣ ਤੱਕ ਥਿੰਦ ਸਾਹਿਬ ਜਿੰਨੇ ਕੁ ਸਰਵੇ ਆਏ ਆ, ਮੈਂ ਕੱਲ੍ਹ ਦਾ ਕੁਝ ਕਹਿ ਨਹੀਂ ਸਕਦਾ, ਮਿੰਟਾਂ ਸਕਿੰਟਾਂ ਦੇ ਵਿੱਚ ਵੋਟਰ ਪਤਾ ਨਹੀਂ ਕਿਹੜੇ ਤੋਂ ਕਿਹੜੇ ਪਾਸੇ ਨੂੰ ਹੋ ਜਾਂਦੇ, ਪਰ ਅੱਜ ਤੋਂ 8ਵੇਂ ਦਿਨ ਵੋਟਾਂ ਪੈਣੀਆਂ ਹਰਿਆਣੇ ਦੇ ਵਿੱਚ। ਅੱਜ ਆਪਾਂ 27 ਤਰੀਕ ਨੂੰ ਗੱਲ ਕਰ ਰਹੇ ਹਾਂ ਤੇ ਉੱਥੇ ਆਪਾਂ ਜਾਣਦੇ ਵੋਟਾਂ 5 ਨੂੰ ਪੈਣੀਆਂ, ਦਿਨ ਵਿਚਾਲੇ 8 ਰਹਿ ਗਏ, 7 ਰਹਿ ਗਏ ਆ, ਪਰ ਉੱਥੇ ਬੀਜੇਪੀ ਹਾਲੇ ਦੂਜੇ ਨੰਬਰ ਦੇ ਉੱਤੇ ਆ। ਸਾਰੇ ਸਰਵੇਖਣਾਂ ਦੇ ਵਿੱਚ ਕਾਂਗਰਸ ਹਾਲ ਦੀ ਘੜੀ ਪਹਿਲੇ ਨੰਬਰ ਦੇ ਉੱਤੇ ਆ। ਕਾਂਗਰਸ 40 ਪਲੱਸ ਸੀਟਾਂ ਲਿਜਾ ਰਹੀ ਆ, 18 ਪਲੱਸ ਸੀਟਾਂ ਦੇ ਉੱਤੇ ਬੀਜੇਪੀ ਅੱਗੇ ਆ। ਇਹ ਹੁਣ ਤੱਕ ਦੀਆਂ ਕਨਸੋਆਂ ਹੈਗੀਆਂ। ਅਗਲੀ ਗੱਲ ਇਹ ਜੀ ਕਿ ਅੱਜ ਰਿਵਾੜੀ ਦੇ ਵਿੱਚ ਵੀ ਤੇ ਦੋ ਤਿੰਨ ਹੋਰ ਥਾਵਾਂ ਦੇ ਉੱਤੇ ਵੀ ਅਮਿਤ ਸ਼ਾਹ ਗਏ ਰੈਲੀਆਂ ਕਰਨ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਅਗਨੀਵੀਰ ਜਿਹੜੇ ਰਿਟਾਇਰ ਹੋਇਆ ਕਰਨਗੇ ਉਹਨਾਂ ਨੂੰ ਪੈਨਸ਼ਨ ਵਾਲੀ ਨੌਕਰੀ ਦਿਆ ਕਰਾਂਗੇ। ਉਹਨਾਂ ਨੇ ਕਿਹਾ ਜੀ ਕਿ ਨੌਕਰੀਆਂ ਦੇਣ ਦੇ ਵਿੱਚ ਬੀਜੇਪੀ ਦਾ ਹੱਥ ਖੁੱਲ੍ਹਾ, ਅਸੀਂ ਕੋਈ ਦਲਾਲੀ ਨਹੀਂ ਕਰਦੇ, ਅਸੀਂ ਲੋਕਾਂ ਦੇ ਲਈ ਸੇਵਾ ਕਰਦੇ ਹਾਂ। ਸੋ ਇੱਕ ਇੱਕ ਦਿਨ ਦੇ ਵਿੱਚ ਤਿੰਨ ਤਿੰਨ ਰੈਲੀਆਂ ਕਰਨੀਆਂ ਉਹਨਾਂ ਦੇ ਵੱਲੋਂ, ਇਹਦਾ ਮਤਲਬ ਇਹ ਆ ਵੀ ਕਿਤੇ ਨਾ ਕਿਤੇ ਉਹਨਾਂ ਦੇ ਮਨ ਦੇ ਵਿੱਚ ਇਸ ਗੱਲ ਦਾ ਤੌਖਲਾ ਵੀ ਕਿਤੇ ਉਹ ਕੁਝ ਨਾ ਹੋ ਜਾਏ ਜਿਹੜਾ ਕੁਝ ਇਸ ਵੇਲੇ ਸਰਵੇ ਦੇ ਵਿੱਚ ਦਰਸਾਇਆ ਜਾ ਰਿਹਾ ਹੈ।
ਤੇ ਬਾਕੀ ਡੀਜ਼ਲ ਦਾ ਤੇ ਪੈਟਰੋਲ ਦਾ ਕੀ ਭਾਅ ਤੇ ਕਿੰਨਾ ਕੱਟ ਹੋ ਸਕਦਾ ਇਸ 'ਚ?
ਦੇਖੋ ਜੀ, ਇਸ ਵੇਲੇ ਪੰਜਾਬ ਦੇ ਵਿੱਚ ਡੀਜ਼ਲ ਤੇ ਪੈਟਰੋਲ ਆ ਜਿਹੜਾ, ਉਹਨਾਂ ਦੀ ਕੀਮਤ ਨੂੰ ਅੱਗ ਲੱਗੀ ਪਈ ਆ। ਇੱਥੇ ਡੀਜ਼ਲ ਪੈਟਰੋਲ ਦੀ ਗੱਲ ਕਰੀਏ ਤਾਂ ਇਸ ਵੇਲੇ 94-95 ਰੁਪਏ ਲੀਟਰ ਹੈਗਾ। ਪਰ ਗੱਲ ਇਹ ਜੀ ਕਿ ਵੱਖ-ਵੱਖ ਸੂਬਿਆਂ ਦੇ ਵਿੱਚ ਕਿਤੇ ਵੈਟ ਕਿਵੇਂ, ਕਿਤੇ ਕਿਵੇਂ ਆ, ਉੱਥੇ ਕਿਤੇ ਰੁਪਈਆ ਘੱਟ ਆ, ਕਿਤੇ 2 ਰੁਪਈਏ ਵੱਧ ਆ, ਇਦਾਂ ਦੀ ਗੱਲ ਹੈਗੀ ਆ। ਪਰ ਕੁੱਲ ਮਿਲਾ ਕੇ ਗੱਲ ਇਹ ਵੀ ਜਦੋਂ ਚੋਣਾਂ ਸਿਰ ਦੇ ਉੱਤੇ ਹੁੰਦੀਆਂ ਤੇ ਉਦੋਂ ਫਿਰ ਡੀਜ਼ਲ ਤੇ ਪੈਟਰੋਲ ਦੀ ਕੀਮਤ ਘਟਦੀ ਹੈ। ਹੁਣ ਅਗਲੇ ਸਾਲ ਦੇ ਵਿੱਚ ਮਹਾਰਾਸ਼ਟਰ 'ਚ, ਦਿੱਲੀ ਤੇ ਝਾਰਖੰਡ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਹੋਣੀਆਂ। ਹੁਣ ਇਸ ਵੇਲੇ ਹਰਿਆਣੇ ਤੇ ਜੰਮੂ ਕਸ਼ਮੀਰ ਦੀਆਂ ਚੱਲ ਰਹੀਆਂ ਤੇ ਹੁਣ ਅੰਤਰਰਾਸ਼ਟਰੀ ਬਾਜ਼ਾਰ ਦੇ ਵਿੱਚ ਕੱਚੇ ਤੇਲ ਦੀਆਂ ਕੀਮਤਾਂ ਘਟਦੀਆਂ ਹੋਈਆਂ ਸਰਕਾਰ ਨੂੰ ਦਿਸ ਜਾਣੀਆਂ। ਜੇ ਚੋਣਾਂ ਨਾ ਹੁੰਦੀਆਂ ਤੇ ਕੱਚੇ ਤੇਲ ਦੀਆਂ ਕੀਮਤਾਂ ਤਾਂ 7 ਮਹੀਨਿਆਂ ਤੋਂ ਘਟੀਆਂ ਪਈਆਂ। ਤੇ ਜੇ ਆਪਾਂ ਪੈਟਰੋਲੀਅਮ ਵਿਭਾਗ ਦੇ ਮੰਤਰੀ ਨੂੰ ਇਹ ਗੱਲ ਕਹੀਏ, ਕਿਸੇ ਨੂੰ ਵੀ, ਭਾਵੇਂ 4 ਸਾਲ ਪਹਿਲਾਂ ਵੀ ਕਹਿੰਦੇ ਹੁੰਦੇ ਸੀਗੇ ਵੀ ਭਾਈ ਕੱਚੇ ਤੇਲ ਦੀਆਂ ਕੀਮਤਾਂ ਘਟੀਆਂ ਹੋਈਆਂ, ਭਾਰਤ ਦੇ ਵਿੱਚ ਕਿਉਂ ਨਹੀਂ ਘਟਦੀਆਂ ਕੀਮਤਾਂ ਤੇਲ ਦੀਆਂ? ਉਹ ਇੱਕੋ ਉੱਤਰ ਦਿੰਦੇ ਹੁੰਦੇ ਆ ਕਿ ਤੇਲ ਕੰਪਨੀਆਂ ਸਰਕਾਰੀ ਕਾਬੂ ਵਿੱਚ ਨਹੀਂ ਹਨ, ਇਹ ਸਾਡੇ ਕਹਿਣੇ ਵਿੱਚ ਨਹੀਂ ਹਨ, ਇਹਨਾਂ ਨੇ ਆਪਣੀ ਮਰਜ਼ੀ ਮੁਤਾਬਕ ਭਾਅ ਤੈਅ ਕਰਨੇ ਹੁੰਦੇ ਹਨ। ਤੇ ਜੇਕਰ ਉਹ ਸਰਕਾਰੀ ਕਾਬੂ ਦੇ ਵਿੱਚ ਨਹੀਂ ਹੈ ਤਾਂ ਫਿਰ ਵੋਟਾਂ ਦੇ ਮੌਕੇ ਕਿਵੇਂ ਘਟਾ ਦਿੰਦੀਆਂ? ਜਦੋਂ ਨਤੀਜੇ ਆਉਂਦੇ ਇੱਕਦਮ ਫੇਰ ਭਾਅ ਵਧਾ ਦੇਣਗੀਆਂ ਤੇਲ ਦਾ। ਸੋ ਪੰਜਾਬ ਦੇ ਵਿੱਚ ਤੇ ਸਮੁੱਚੇ ਭਾਰਤ ਦੇ ਵਿੱਚ ਡੀਜ਼ਲ ਤੇ ਪੈਟਰੋਲ ਦੀ ਕੀਮਤ ਦੇ ਵਿੱਚ 2 ਤੋਂ ਲੈ ਕੇ 4 ਰੁਪਏ ਦਾ ਕੱਟ ਲੱਗਣ ਦੀ ਸੰਭਾਵਨਾ ਹੈਗੀ ਹੈ।
ਤੇ ਜਗਤਾਰ ਸਿੰਘ ਹਵਾਰਾ ਪੰਜਾਬ ਦੀ ਜੇਲ੍ਹ 'ਚ ਕਿਉਂ ਟਰਾਂਸਫਰ ਹੋਣਾ ਚਾਹੁੰਦੇ ਆ? ਇੱਥੇ ਥੋੜ੍ਹੀ ਜਿਹੀ ਨਰਮੀ ਆ।
ਦੇਖੋ, ਇੱਕ ਤਾਂ ਗੱਲ ਹੈ ਜੀ ਕਿ ਉਹ ਲੰਮੇ ਸਮੇਂ ਤੋਂ ਆਪਾਂ ਜਾਣਦੇ ਕਿ ਲਗਭਗ 3 ਦਹਾਕੇ ਹੋ ਗਏ, 2.5 ਦਹਾਕੇ ਤੋਂ ਉੱਤੇ ਦਾ ਸਮਾਂ ਹੋ ਗਿਆ ਇਸ ਵੇਲੇ ਜੇਲ੍ਹ ਦੇ ਵਿੱਚ ਹੈ। ਇਸ ਵੇਲੇ ਫਿਲਹਾਲ ਉਹ ਤਿਹਾੜ ਜੇਲ੍ਹ ਦੇ ਵਿੱਚ ਹੈ। ਉਹਨਾਂ ਦੇ ਵੱਲੋਂ ਸੁਪਰੀਮ ਕੋਰਟ ਦੇ ਵਿੱਚ ਅਰਜ਼ੀ ਪਾਈ ਗਈ ਹੈ। ਇਹ ਗੱਲ ਕਹੀ ਗਈ ਹੈ ਕਿ ਮੈਨੂੰ ਪੰਜਾਬ ਦੀ ਕਿਸੇ ਜੇਲ੍ਹ ਦੇ ਵਿੱਚ ਸ਼ਿਫਟ ਕੀਤਾ ਜਾਵੇ, ਕਿਉਂਕਿ ਕੇਸ ਮੇਰੇ ਉੱਤੇ ਪੰਜਾਬ ਦੇ ਵਿੱਚ ਚੱਲਦਾ, ਦਿੱਲੀ ਦੇ ਨਾਲ ਸੰਬੰਧਿਤ ਮੇਰਾ ਕੋਈ ਕੇਸ ਹੈ ਨਹੀਂਗਾ। ਉਹਨਾਂ ਦੀ ਇਸ ਗੱਲ ਦੇ ਉੱਤੇ ਸੁਪਰੀਮ ਕੋਰਟ ਕਿੰਨੀ ਕੁ ਗੌਰ ਕਰਦੀ, ਆਪਾਂ ਇਹਦੇ ਬਾਰੇ ਤਾਂ ਕੁਝ ਕਹਿ ਨਹੀਂ ਸਕਦੇ, ਪਰ ਮੰਗ ਉਹਨਾਂ ਨੇ ਕੀਤੀ ਹੈ ਵੀ ਮੈਨੂੰ ਪੰਜਾਬ ਦੀ ਕਿਸੇ ਵੀ ਜੇਲ੍ਹ 'ਚ ਸ਼ਿਫਟ ਕੀਤਾ ਜਾਵੇ। ਇੱਕ ਤਾਂ ਟੱਬਰ ਟੀਰ ਨੇ ਜੇਕਰ ਮਿਲਣਾ ਉਹਦੇ ਲਈ ਸੌਖਾ ਹੋ ਜਾਂਦਾ, ਦੂਜਾ ਉਹ ਕਹਿੰਦੇ ਵੀ ਜਦੋਂ ਮੇਰੇ ਤੇ ਇੱਥੇ ਕੇਸ ਹੀ ਕੋਈ ਨਹੀਂਗਾ ਤੇ ਫਿਰ ਮੈਨੂੰ ਇੱਥੇ ਰੱਖਣ ਦੀ ਤੁਕ ਕੀ ਬਣਦੀ ਹੈ।
ਤੇ ਬਾਕੀ ਦਰਬਾਰ ਸਾਹਿਬ ਦੇ ਬਾਹਰ ਕਿਸੇ ਨੇ ਖੁਦਕੁਸ਼ੀ ਕਰ ਲਈ ਹੈ, ਉਹਦਾ ਕੀ ਪਤਾ ਲੱਗਾ ਕੋਈ ਕੀ ਕੀ ਕਾਰਨ ਸੀ?
ਹਾਂ ਬਿਲਕੁਲ ਜੀ, ਖੁਦਕੁਸ਼ੀ ਕੀਤੀ ਨੂੰ ਤਾਂ ਥਿੰਦ ਸਾਹਿਬ ਹੋ ਗਏ 2-3 ਦਿਨ, ਪਰ ਜਿਹਨੇ ਖੁਦਕੁਸ਼ੀ ਕੀਤੀ ਆ ਉਹ ਕੌਣ ਆ ਤੇ ਕਿਹੜੇ ਕਾਰਨ ਕਰਕੇ ਕੀਤੀ ਪਤਾ ਨਹੀਂ ਸੀਗਾ। ਦਰਬਾਰ ਸਾਹਿਬ ਦੇ ਬਾਹਰ ਜਿਹੜਾ ਪਲਾਜ਼ਾ, ਇਹਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਦੀ ਪਿਸਤੌਲ ਖੋਹ ਕੇ ਤੇ ਖੁਦ ਨੂੰ ਗੋਲੀ ਮਾਰ ਲਈ ਸੀ ਬੰਦੇ ਨੇ। ਅੱਜ ਪਤਾ ਲੱਗਾ ਜੀ ਬੰਦਾ ਕੌਣ ਆ ਤੇ ਕਿੱਥੋਂ ਦਾ, ਤਾਮਿਲਨਾਡੂ ਦਾ ਇਹ ਰਹਿਣ ਵਾਲਾ, ਹਰੀ ਪ੍ਰਸਾਦ ਇਹਦਾ ਨਾਂ ਹੈਗਾ। ਪਤਾ ਲੱਗਾ ਵੀ ਡਿਪਰੈਸ਼ਨ ਦੇ ਵਿੱਚ ਰਹਿੰਦਾ ਸੀ ਇਹ, ਵੈਸੇ ਵੀ ਘਰੋਂ ਕਈ ਕਈ ਦਿਨ ਨਿਕਲ ਜਾਂਦਾ ਸੀਗਾ, ਘਰ ਦੇ ਵਿੱਚ ਜਾਂਦਾ ਹੀ ਨਹੀਂ ਸੀਗਾ, ਵੜਦਾ ਨਹੀਂ ਸੀਗਾ, ਤੇ ਕਿਸੇ ਕਾਰਨ ਕਰਕੇ ਡਿਪਰੈਸ਼ਨ ਸੀਗਾ ਤੇ ਇਸੇ ਗੱਲ ਕਰਕੇ ਇਹਨੇ ਪੁਲਿਸ ਮੁਲਾਜ਼ਮ ਦੀ ਪਿਸਤੌਲ ਖੋਹ ਕੇ ਖੁਦ ਨੂੰ ਗੋਲੀ ਮਾਰ ਲਈ, ਮਰ ਗਿਆ ਇਹ, ਖੁਦਕੁਸ਼ੀ ਕਰ ਲਈ ਇਹਨੇ ਕਹਿ ਲਈਏ, ਜਾਂ ਆਪਣੀ ਜਾਨ ਆਪੇ ਦਿੱਤੀ ਹੈ। ਤੇ ਇਸ ਵੇਲੇ ਇਹਦੀ ਲਾਸ਼ ਆ ਜਿਹੜੀ ਉਹ ਗੁਰੂ ਨਾਨਕ ਦੇਵ ਹਸਪਤਾਲ ਅੰਮ੍ਰਿਤਸਰ ਦੀ ਮੋਰਚਰੀ ਦੇ ਵਿੱਚ ਰੱਖੀ ਗਈ ਆ। ਪੁਲਿਸ ਦੇ ਵੱਲੋਂ ਇਹਦੇ ਪਰਿਵਾਰਕ ਮੈਂਬਰਾਂ ਦੇ ਨਾਲ ਰਾਬਤਾ ਕੀਤਾ ਗਿਆ, ਉਹ ਮੇਰਾ ਖਿਆਲ ਆ ਵੀ ਰਸਤੇ ਦੇ ਵਿੱਚ ਹੋਣੇ ਆ, ਉਹ ਪਹੁੰਚ ਜਾਣਗੇ ਸਵੇਰ ਤੱਕ ਅੰਮ੍ਰਿਤਸਰ ਦੇ ਵਿੱਚ, ਫਿਰ ਇਹਦਾ ਪੋਸਟਮਾਰਟਮ ਕਰਵਾਇਆ ਜਾਊਗਾ ਜੀ।
ਚੀਫ ਮਿਨਿਸਟਰ ਪੰਜਾਬ ਭਗਵੰਤ ਸਿੰਘ ਮਾਨ ਹੋਰਾਂ ਦੇ ਟੈਸਟ ਹੋ ਰਹੇ ਨੇ ਹਸਪੀਟਲ ਦੇ ਵਿੱਚ। ਇਹ ਸਾਲਾਨਾ ਟੈਸਟ ਹਰ ਸਾਲ ਉਹ ਕਰਵਾਉਂਦੇ ਨੇ ਜਾਂ ਰੂਟੀਨ ਚੈੱਕ ਹੈ?
ਨਹੀਂ ਥਿੰਦ ਸਾਹਿਬ, ਅਸਲ ਦੇ ਵਿੱਚ ਉਹਨਾਂ ਦੀ ਸਿਹਤ ਠੀਕ ਨਹੀਂ ਤੇ ਇਹ ਸਿਹਤ ਦੇ ਬਾਰੇ ਇੱਕ ਨਵੀਂ ਜਾਣਕਾਰੀ ਆਈ ਹੈ। ਮੈਂ ਤੁਹਾਨੂੰ ਥੋੜ੍ਹਾ ਜਿਹਾ ਵੇਰਵਾ ਦੱਸ ਦਿੰਦਾ ਸਾਡੇ ਪਰਿਵਾਰਕ ਮੈਂਬਰਾਂ ਨੂੰ। ਫੋਰਟਿਸ ਹਸਪਤਾਲ ਮੋਹਾਲੀ ਦੇ ਕਾਰਡੀਓਲੋਜੀ ਵਿਭਾਗ ਦੇ ਡਾਇਰੈਕਟਰ ਤੇ ਮੁਖੀ ਡਾਕਟਰ RK Jaswal ਨੇ ਕਿਹਾ ਕਿ ਅੱਜ ਮੁੱਖ ਮੰਤਰੀ ਭਗਵੰਤ ਮਾਨ ਦੇ ਦਿਲ ਨਾਲ ਸੰਬੰਧਿਤ ਕੁਝ ਟੈਸਟ ਕੀਤੇ ਗਏ ਤੇ ਨਤੀਜਿਆਂ ਦੀ ਹਾਲੇ ਉਡੀਕ ਹੈ। ਮੁੱਖ ਮੰਤਰੀ ਦੀ ਪਲਮਨਰੀ ਆਰਟਰੀ ਦੇ ਵਿੱਚ ਦਬਾਅ ਵਧਣ ਕਰਕੇ ਉਹਨਾਂ ਦੇ ਦਿਲ ਦੇ ਉੱਤੇ ਦਬਾਅ ਪੈ ਗਿਆ, ਜਿਹਦੇ ਕਰਕੇ ਬਲੱਡ ਪ੍ਰੈਸ਼ਰ ਸੰਤੁਲਿਤ ਨਹੀਂ ਰਿਹਾ। ਫਿਲਹਾਲ ਮੁੱਖ ਮੰਤਰੀ ਉਹਨਾਂ ਨੇ ਕਿਹਾ ਜੀ ਪੂਰੀ ਤਰ੍ਹਾਂ ਸਥਿਰ ਹੈਗੇ ਆ ਤੇ ਦਿਲ ਦੇ ਟੈਸਟਾਂ ਦੇ ਜਾਂਚਾਂ ਦੇ ਨਤੀਜੇ ਆਉਣ ਤੋਂ ਬਾਅਦ ਡਾਕਟਰ ਅੱਗੇ ਦਾ ਫੈਸਲਾ ਕਰਨਗੇ। ਵੈਸੇ ਪਤਾ ਲੱਗਾ ਜੀ ਕਿ 24 ਘੰਟੇ ਡਾਕਟਰਾਂ ਨੇ ਕਿਹਾ ਜੀ ਕਿ ਇੱਥੇ ਇਹਨਾਂ ਨੂੰ ਹੋਰ ਰੱਖਣਾ ਪਊਗਾ। ਦੂਜੀ ਗੱਲ ਇਹ ਵੀ ਸ਼ਰੀਕ ਇਹ ਕਹਿ ਰਹੇ ਆ, ਬਿਕਰਮ ਸਿੰਘ ਮਜੀਠੀਆ ਹੋਰੀ ਤੇ ਬਾਕੀ ਅਕਾਲੀ ਆਗੂ ਤੇ ਕਾਂਗਰਸੀ ਆਗੂ, ਉਹ ਕਹਿੰਦੇ ਭਗਵੰਤ ਮਾਨ ਨੂੰ ਲਿਵਰ ਸਿਰੋਸਿਸ ਹੋ ਗਿਆ, ਜਿਹਦੇ ਕਰਕੇ ਭਾਈ ਇਹਨਾਂ ਨੂੰ ਡਾਕਟਰਾਂ ਨੇ ਉੱਥੇ ਅਚਾਨਕ ਭਰਤੀ ਹੋਣ ਦੇ ਲਈ ਕਿਹਾ। ਸੋ ਇਸ ਤਰੀਕੇ ਦੀਆਂ ਗੱਲਾਂ ਚੱਲਦੀਆਂ, ਪਰ ਭਗਵੰਤ ਮਾਨ ਪੰਜਾਬ ਦੇ ਮੁੱਖ ਮੰਤਰੀ ਸਾਹਿਬ 24 ਘੰਟੇ ਘੱਟੋ ਘੱਟ ਫੋਰਟਿਸ ਹਸਪਤਾਲ ਦੇ ਵਿੱਚ ਹੋਰ ਰਹਿਣਗੇ।
ਤੇ ਸਰਪੰਚੀ ਦੀਆਂ ਚੋਣਾਂ ਕਿਵੇਂ ਚੱਲ ਰਹੀਆਂ ਜੀ?
ਦੇਖੋ ਜੀ, ਅੱਜ ਨਾਮਜ਼ਦਗੀਆਂ ਦਾਖਲ ਕਰਨ ਦਾ ਪਹਿਲਾ ਦਿਨ ਸੀਗਾ ਥਿੰਦ ਸਾਹਿਬ। ਕੁਝ ਦਿਨ ਨਾਮਜ਼ਦਗੀਆਂ ਚੱਲਣੀਆਂ। ਪੰਜਾਬ ਦੇ ਵਿੱਚ 13,000 ਤੋਂ ਵੱਧ ਪੰਚਾਇਤਾਂ, 15 ਅਕਤੂਬਰ ਨੂੰ ਵੋਟਾਂ ਪੈਣੀਆਂ ਸਵੇਰੇ 8 ਵਜੇ ਤੋਂ ਲੈ ਕੇ ਸ਼ਾਮੀ 4 ਵਜੇ ਤੱਕ। ਸ਼ਾਮ ਨੂੰ 4 ਵਜੇ ਤੋਂ ਬਾਅਦ ਗਿਣਤੀ ਸ਼ੁਰੂ ਹੋਊਗੀ ਤੇ ਮੇਰਾ ਖਿਆਲ 6 ਵਜੇ 6:30 ਵਜੇ ਤੱਕ ਸਾਰੇ ਪਿੰਡਾਂ ਦੇ ਵਿੱਚ ਪਤਾ ਲੱਗ ਹੀ ਜਾਣਾ ਸਰਪੰਚ ਕੌਣ ਕਿਹਦਾ ਬਣਦਾ। ਪਰ ਐਤਕੀ ਬਿਨਾਂ ਰਾਜਨੀਤਿਕ ਪਾਰਟੀਆਂ ਦੇ ਚੋਣ ਨਿਸ਼ਾਨਾਂ ਤੋਂ ਚੋਣਾਂ ਲੜੀਆਂ ਜਾ ਰਹੀਆਂ। ਕਈ ਪਿੰਡਾਂ ਦੇ ਵਿੱਚ ਸਰਬਸੰਮਤੀਆਂ ਹੋ ਗਈਆਂ ਅੱਜ ਹੀ, ਕਈ ਪਿੰਡਾਂ ਦੇ ਵਿੱਚ ਮੁਕਾਬਲੇ ਦੀਆਂ ਤਿਆਰੀਆਂ ਜ਼ੋਰਾਂ ਦੇ ਉੱਤੇ ਆ। ਪਰ ਜਿਹੜੇ ਨਾਮਜ਼ਦਗੀ ਪੱਤਰ ਦਾਖਲ ਕਰਨ ਵਾਲੀ ਜਿਹੜੀ ਫਾਈਲ ਹੁੰਦੀ ਆ, ਇਹਦੇ 8 ਵਰਕੇ ਆ। 8 ਵਰਕਿਆਂ ਦੇ ਵਿੱਚ 8 ਕਲੌਜ਼ ਆ, 8 ਕਾਲਮ ਆ। ਉਹਦੇ ਵਿੱਚ ਨਾਂ, ਪਤਾ, ਜਾਇਦਾਦ, ਚੱਲ ਜਾਇਦਾਦ, ਘਰ ਵਾਲੀ ਦੇ ਕੋਲੇ ਕਿੰਨਾ ਪੈਸਾ, ਕਿੰਨੇ ਗਹਿਣੇ ਆ, ਤੁਹਾਡੇ ਸਿਰ ਤੇ ਕਰਜ਼ਾ ਕਿੰਨਾ, ਤੁਹਾਡੇ ਬੈਂਕ ਖਾਤੇ ਕਿੰਨੇ ਆ, ਤੁਹਾਡੀ ਜੀਵਨ ਬੀਮਾ ਪਾਲਿਸੀ ਆ, ਤੁਹਾਡੇ ਸ਼ੇਅਰ ਬਾਜ਼ਾਰ 'ਚ ਕਿੰਨੇ ਪੈਸੇ ਆ, ਤੁਹਾਡੇ ਕੋਲੇ ਵਹੀਕਲ ਕਿੰਨੇ ਆ, ਇਹ ਸਾਰਾ ਵੇਰਵਾ, ਤੁਹਾਡੇ ਉੱਤੇ ਕੇਸ ਕਿੰਨੇ ਚੱਲਦੇ ਆ, ਕਿਹੜੇ ਕੇਸ ਸਜ਼ਾ ਹੋਈ ਆ, ਕਿਹੜੇ ਸ਼ਹਿਰ ਦੀ ਅਦਾਲਤ ਨੇ ਸਜ਼ਾ ਸੁਣਾਈ ਆ, ਇਹ ਸਾਰੀਆਂ ਗੱਲਾਂ। ਤੇ ਐਤਕੀ ਡਿਫਾਲਟਰਾਂ ਦੇ ਬਾਰੇ ਵੀ ਗੱਲ ਕਹੀ ਗਈ ਆ। ਪਹਿਲਾਂ NOC ਲੈਣੀ ਪਊਗੀ ਕਿ ਮੈਂ ਕਿਸੇ ਬੈਂਕ ਦਾ ਡਿਫਾਲਟਰ ਨਹੀਂ ਆ, ਮੈਂ ਬਿਜਲੀ ਮਹਿਕਮੇ ਦਾ ਡਿਫਾਲਟਰ ਨਹੀਂ ਆ, ਮੈਂ ਕਿਸੇ ਵਹੀਕਲ ਕਰਕੇ ਡਿਫਾਲਟਰ ਨਹੀਂ ਆ, ਇਹ ਵੀ ਵਿੱਚ ਦਰਜ ਕਰਨਾ ਪੈ ਰਿਹਾ।
ਗੁਰਦਾਸ ਸਿੰਘ ਬਾਦਲ ਜਿਹੜੇ ਪੇਸ਼ੀਨ ਗੋਈ ਕਰ ਗਏ ਸਨ ਕਿ ਅਕਾਲੀ ਦਲ ਦਾ ਪਤਨ ਹੋ ਜਾਣਾ ਇੱਕ ਇੰਟਰਵਿਊ ਦੇ ਵਿੱਚ, ਉਹਨਾਂ ਦਾ ਸੁਪੁੱਤਰ ਹੈ ਮਨਪ੍ਰੀਤ ਸਿੰਘ, ਹੁਣ ਇਹ ਅਕਾਲੀ ਦਲ 'ਚ ਸ਼ਾਮਲ ਹੋ ਰਿਹਾ?
ਦੇਖੋ ਜੀ, ਅੰਦਾਜ਼ੇ ਥਿੰਦ ਸਾਹਿਬ ਇਸ ਗੱਲ ਦੇ ਕਿ ਉਹ ਸ਼ਾਇਦ ਅਕਾਲੀ ਦਲ ਦੇ ਵਿੱਚ ਸ਼ਾਮਲ ਹੋ ਜਾਣ, ਕਿਉਂਕਿ ਇਹ ਅੰਦਾਜ਼ੇ ਉਦੋਂ ਲੱਗਣੇ ਸ਼ੁਰੂ ਹੋਏ ਸੀ ਜਦੋਂ ਡਿੰਪੀ ਢਿੱਲੋਂ ਨੇ ਅਕਾਲੀ ਦਲ ਨੂੰ ਛੱਡ ਕੇ ਆਮ ਆਦਮੀ ਪਾਰਟੀ ਦਾ ਝਾੜੂ ਫੜਿਆ। ਉਹਨਾਂ ਨੇ ਉਦੋਂ ਇਹ ਗੱਲ ਕਹੀ ਸੀ ਮੰਚ ਦੇ ਉੱਤੇ ਖੜ ਕੇ ਭਗਵੰਤ ਮਾਨ ਦੀ ਹਾਜ਼ਰੀ ਦੇ ਵਿੱਚ ਕਿ ਮੈਂ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਕਿਹਾ ਵੀ ਖਿੱਚ ਕੇ ਰੱਖਾਂ ਕੰਮ, ਇੱਥੇ ਮੇਲ ਜੋਲ ਰੱਖਾਂ, ਉਹ ਕਹਿੰਦੇ ਰੱਖੋ। ਪਰ ਮੈਨੂੰ ਨਾਲ ਨਾਲ ਪਤਾ ਲੱਗਾ ਵੀ ਮਨਪ੍ਰੀਤ ਬਾਦਲ ਵੀ ਉਵੇਂ ਮੀਟਿੰਗਾਂ ਕਰ ਰਹੇ ਇੱਥੇ ਜਿਵੇਂ ਕਿ ਮੈਂ ਕਰ ਰਿਹਾ। ਉਹ ਕਹਿੰਦੇ ਫਿਰ ਮੈਨੂੰ ਇਸ ਗੱਲ ਦਾ ਪਤਾ ਲੱਗਾ ਵੀ ਅਕਾਲੀ ਦਲ ਨੇ ਮੇਰੇ ਨਾਲ ਧੋਖਾ ਕਰਨਾ, ਟਿਕਟ ਤਾਂ ਮਨਪ੍ਰੀਤ ਬਾਦਲ ਨੂੰ ਮਿਲਣੀ ਆ, ਭਰਾ ਭਰਾ ਨੂੰ ਜੱਫੀ ਪਾਉਣ ਲੱਗਿਆ। ਚਲੋ ਡਿੰਪੀ ਢਿੱਲੋਂ ਆਪ 'ਚ ਚਲੇ ਗਏ, ਗੱਲ ਠੰਡੀ ਪੈ ਗਈ। ਹੁਣ ਪਤਾ ਲੱਗਾ ਜੀ ਮਨਪ੍ਰੀਤ ਬਾਦਲ ਹੋਰਾਂ ਨੇ ਮੀਟਰ ਫੇਰ ਖਿੱਚਿਆ ਪਿਆ। ਮੰਨਿਆ ਜਾ ਰਿਹਾ ਵੀ ਭਾਈ ਉਹ ਐਤਕੀ ਪੂਰੇ ਸਰਗਰਮ ਆ, ਛੇਤੀ ਹੀ ਅਕਾਲੀ ਦਲ ਦੇ ਵਿੱਚ ਸ਼ਾਇਦ ਆ ਜਾਣਗੇ।
ਤੇ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਅਧਿਆਪਕ ਕਿਹੜੇ ਮੁਲਕ ਜਾ ਰਹੇ ਆ ਹੁਣ?
ਦੇਖੋ, ਫਿਨਲੈਂਡ ਦੇ ਵਿੱਚ ਜਾਣਗੇ। ਅੱਜ ਜਿਹੜੇ ਪੰਜਾਬ ਦੇ ਸਿੱਖਿਆ ਮੰਤਰੀ ਆ ਹਰਜੋਤ ਸਿੰਘ ਬੈਂਸ, ਦਿੱਲੀ ਦੇ ਸਾਬਕਾ ਸਿੱਖਿਆ ਮੰਤਰੀ ਜਿਹੜੇ ਮਨੀਸ਼ ਸਿਸੋਦੀਆ, ਤੇ ਉਹਨਾਂ ਨੇ ਅੱਜ ਫਿਨਲੈਂਡ ਦੇ ਸਫੀਰ ਦੇ ਨਾਲ ਮੁਲਾਕਾਤ ਕੀਤੀ ਆ। ਉੱਥੋਂ ਦੇ ਵੱਖ-ਵੱਖ ਜਿਹੜੇ ਆ ਉਹ ਅਧਿਕਾਰੀ ਆਏ ਸੀਗੇ, ਉਹਨਾਂ ਦੇ ਨਾਲ ਗੱਲਬਾਤ ਕੀਤੀ ਆ। ਉਹ ਕਹਿੰਦੇ ਵੀ ਸਾਡਾ ਇਹਨਾਂ ਦੇ ਨਾਲ ਕਰਾਰ ਹੋ ਗਿਆ, ਅਸੀਂ ਸਿੱਖਿਆ ਪ੍ਰਣਾਲੀ ਨੂੰ ਸਮਝਣ ਦੇ ਲਈ, ਪੜ੍ਹਾਉਣ ਦੀਆਂ ਨਵੀਆਂ-ਨਵੀਆਂ ਵਿਧੀਆਂ ਜਾਣਨ ਦੇ ਲਈ ਤੇ ਪੰਜਾਬ ਦੇ ਅਧਿਆਪਕਾਂ ਨੂੰ ਫਿਨਲੈਂਡ ਦੇ ਵਿੱਚ ਟ੍ਰੇਨਿੰਗ ਵਾਸਤੇ ਭੇਜਿਆ ਕਰਾਂਗੇ, ਜਿਵੇਂ ਪਹਿਲਾਂ ਸਿੰਗਾਪੁਰ ਦੇ ਵਿੱਚ ਭੇਜੇ ਸੀ। ਸੋ ਕਿੰਨੇ ਕੁ ਅਧਿਆਪਕ ਜਾਣਗੇ, ਕੀ ਕੁਝ ਸਿੱਖ ਕੇ ਆਉਣਗੇ, ਕੀ ਸਾਡੀ ਸਿੱਖਿਆ ਦੇ ਵਿੱਚ ਤਬਦੀਲੀ ਹੋਊਗੀ, ਇਹ ਸਮਾਂ ਦੱਸੂਗਾ ਜੀ।
ਤੇ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿਣਾ ਜੀ?
ਥਿੰਦ ਸਾਹਿਬ, ਅੱਜ ਪੰਜਾਬ ਦੇ ਕਈ ਹਿੱਸਿਆਂ ਦੇ ਵਿੱਚ ਮੀਂਹ ਪਿਆ, ਪਰ ਮੀਂਹ ਕਹਿੰਦੇ ਵੀ ਆਉਂਦੇ 24 ਘੰਟੇ ਦੇ ਵਿੱਚ ਪੰਜਾਬ ਦੇ 17 ਜ਼ਿਲ੍ਹਿਆਂ ਦੇ ਵਿੱਚ ਖਾਸਾ ਪੈਣ ਦੀ ਆਸ ਹੈ। ਕਈ ਥਾਵਾਂ ਤੇ ਅੱਜ ਤੇਜ਼ ਹਵਾ ਚੱਲੀ ਹੈ, ਜਿਹਦੇ ਕਰਕੇ ਫਸਲ ਆ ਜਿਹੜੀ ਉਹ ਵਿਛ ਗਈ ਹੈ। ਗੰਨੇ ਦਾ ਵੀ ਕਾਫੀ ਨੁਕਸਾਨ ਹੋਇਆ। ਮੌਸਮ ਵਿਭਾਗ ਨੇ ਜਿਹੜਾ ਅੰਦਾਜ਼ਾ ਕੀਤਾ ਵੀ ਕਾਫੀ ਤੇਜ਼ ਮੀਂਹ ਪੈ ਸਕਦਾ, ਇਹ ਸਮਾਂ ਦੱਸੂਗਾ ਵੀ ਭਾਈ ਨੁਕਸਾਨਦਾਇਕ ਕਿੰਨੀ ਗੱਲ ਹੁੰਦੀ ਹੈ, ਮੀਂਹ ਕਹੇ ਮੁਤਾਬਕ ਪੈਂਦਾ ਹੈ ਜਾਂ ਨਹੀਂ।
ਠੰਡ ਨਹੀਂ ਹੋਈ ਹਲੇ?
ਨਹੀਂ ਜੀ, ਅਸਲ ਦੇ ਵਿੱਚ ਨਾ ਅੱਧੀ ਕੁ ਰਾਤ ਨੂੰ ਥਿੰਦ ਸਾਹਿਬ ਮੌਸਮ ਬਦਲਦਾ ਵੀ ਤੁਹਾਨੂੰ ਪੱਖਾ ਘਟਾਉਣਾ ਪੈਂਦਾ, ਦਿਨ ਵੇਲੇ ਪੂਰੀ ਹੁੰਮ ਜਿਹਾ ਰਹਿੰਦਾ ਜੀ।
ਬਹੁਤ ਮਿਹਰਬਾਨੀ ਜੀ, ਸ਼ੁਕਰੀਆ।
ਮਿਹਰਬਾਨੀ ਜੀ।